ਮਹਾਂਪੁਰਸ਼ ਸ਼੍ਰੀਮਾਨ ਸੰਤ ਬਾਬਾ ਈਸ਼ਰ ਸਿੰਘ ਜੀ ਰਾੜਾ ਸਾਹਿਬ ਵਾਲੇ, ਉਹਨਾਂ ਨੇ ਸ਼ਾਮਾਂ ਵੇਲੇ ਨਾ ਜਦੋਂ ਰਾਤ ਨੂੰ ਸੁਖਾਸਣ ਹੋਣਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ, ਤਾਂ ਸੁਖਾਸਣ ਵਾਲੇ ਕਮਰੇ ਵਿੱਚ ਸੱਚਖੰਡ ਚਲੇ ਜਾਣਾ, ਦਰਵਾਜ਼ਾ ਅੰਦਰੋਂ ਬੰਦ ਕਰ ਲੈਣਾ, ਗੜਵਈ ਨੇ ਬਾਹਰ ਬਹਿ ਜਾਣਾ। ਜਿਹੜਾ ਸੇਵਾਦਾਰ ਹੁੰਦਾ, ਗੜਵਈ ਬਣਨਾ ਬਹੁਤ ਔਖਾ ਹੈ, ਕਿਉਂਕਿ ਉਤੋਂ ਗੜਵਈ ਤੋਂ ਬਾਅਦ ਉਹਨੂੰ ਸਿੱਧੀ ਸੰਤ ਦੀ ਪਦਵੀ ਮਿਲ ਸਕਦੀ ਹੈ ਜੇ ਉਹ ਗੜਵਈ ਬਣ ਕੇ ਹੁਕਮ ਪੂਰਾ ਕਮਾ ਲੈ। ਜੇ ਪੂਰਾ ਹੁਕਮ ਨਾ ਕਮਾ ਸਕੇ ਤਾਂ ਸਾਧ ਸੰਗਤ ਸੰਤ ਬਣਨਾ ਤਾਂ ਦੂਰ ਦੀ ਗੱਲ, ਉਹ ਸੇਵਾਦਾਰ ਵੀ ਨਹੀਂ ਰਹਿੰਦਾ। ਉਹ ਗੜਵਈ ਨੇ ਬਾਹਰ ਬੈਠੇ ਰਹਿਣਾ ਡੇਢ ਘੰਟੇ ਦੋ ਘੰਟੇ ਬਾਬਾ ਜੀ ਨੂੰ ਲੱਗ ਜਾਣੇ। ਜਦੋਂ ਉਹਨਾਂ ਆਉਣਾ ਫਿਰ ਬਾਬਾ ਜੀ ਨੇ ਬਾਹਰ ਆ ਕੇ ਕਹਿਣਾ, ਭਾਈ ਤੁਸੀਂ ਵੀ ਆਰਾਮ ਕਰ ਲਓ, ਅੰਮ੍ਰਿਤ ਵੇਲੇ ਉੱਠਣਾ। ਤਾਂ ਸਾਧ ਸੰਗਤ ਇੱਕ ਦਿਨ ਗੜਵਈ ਦੇ ਮਨ 'ਚ ਆ ਗਿਆ, ਕਹਿੰਦਾ ਵੀ ਸੱਚਖੰਡ ਵਿੱਚ ਬਾਬਾ ਜੀ ਕੀ ਕਰਦੇ ਨੇ, ਨਾਮ ਜਪਦੇ ਨੇ, ਬੰਦਗੀ ਕਰਦੇ ਨੇ, ਸਿਮਰਨ ਕਰਦੇ, ਕੀ ਕਰਦੇ ਮੈਨੂੰ ਤਾਂ ਪਤਾ ਹੋਵੇ, ਮੈਨੂੰ ਕਿਵੇਂ ਪਤਾ ਲੱਗੇ। ਕਹਿੰਦੇ ਉਹਨੇ ਜਿਹੜਾ ਰੋਸ਼ਨਦਾਨ ਛੱਡਿਆ ਹੋਇਆ ਸੀ ਨਾ ਸੱਚਖੰਡ ਨੂੰ, ਉਹਦੇ ਵਿੱਚੋਂ ਉਹਨੇ ਵੇਖਿਆ ਅੰਦਰ ਤਾਂ ਬਾਬਾ ਜੀ ਸਿਮਰਨ ਨਹੀਂ ਕਰ ਰਹੇ, ਬਾਣੀ ਨਹੀਂ ਪੜ੍ਹ ਰਹੇ, ਚੌਂਕੜਾ ਨਹੀਂ ਵੱਜਿਆ ਹੋਇਆ, ਬੰਦਗੀ ਨਹੀਂ ਕਰ ਰਹੇ, ਕੀ ਕਰ ਰਹੇ ਨੇ? ਹੱਥ ਜੋੜ ਕੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਪਲੰਘ ਅੱਗੇ ਅਰਦਾਸ ਕਰ ਰਹੇ ਨੇ। ਅਰਦਾਸ ਕਰਕੇ ਮੱਥਾ ਟੇਕਣ ਲੱਗੇ। ਫਿਰ ਵੀਹ ਪੰਦਰਾਂ ਮਿੰਟ ਵੀਹ ਮਿੰਟ ਉੱਠੇ ਹੀ ਨਹੀਂ। ਉਹ ਜਦੋਂ ਵੇਖੇ ਮੱਥਾ ਟੇਕ ਰਹੇ ਨੇ, ਜਦੋਂ ਵੇਖੇ ਮੱਥਾ ਟੇਕ ਰਹੇ ਨੇ। ਥੋੜੇ ਚਿਰ ਬਾਅਦ ਅੱਧੇ ਘੰਟੇ ਬਾਅਦ ਫਿਰ ਵੇਖਿਆ ਰੋਸ਼ਨਦਾਨ ਵਿੱਚੋਂ, ਫਿਰ ਮੱਥਾ ਟੇਕ ਰਹੇ ਨੇ। ਮਨ ਚਾਹੇ ਵੀ ਇੰਨਾ ਚਿਰ ਮੱਥਾ ਟੇਕੀ ਜਾਂਦੇ, ਮੈਂ ਤੇ ਕਿਹਾ ਨਾਮ ਜਪਦੇ ਹੋਣਗੇ। ਜਦੋਂ ਡੇਢ ਦੋ ਘੰਟੇ ਲੰਘ ਗਏ ਤਾਂ ਬਾਬਾ ਜੀ ਬਾਹਰ ਆਏ, ਬਾਹਰ ਨਿਕਲੇ, ਦਰਵਾਜ਼ਾ ਖੋਲ੍ਹਿਆ, ਗੜਵਈ ਬੈਠੇ। ਤਾਂ ਬਾਬਾ ਜੀ ਫਿਰ ਉਹਨੂੰ ਕਹਿੰਦੇ, ਭਾਈ ਤੁਸੀਂ ਵੀ ਆਰਾਮ ਕਰ ਲਓ, ਸਵੇਰੇ ਫਿਰ ਅੰਮ੍ਰਿਤ ਵੇਲੇ ਉੱਠਣਾ। ਆਪਣੀ ਕੁੱਲੀ 'ਚ ਚਲੇ ਗਏ। ਅਗਲੇ ਦਿਨ ਅੰਮ੍ਰਿਤ ਵੇਲਾ ਹੋਇਆ, ਆਪੋ ਆਪਣਾ ਨਿਤਨੇਮ ਨੇਮ ਨਿਭਾਇਆ। ਜਦੋਂ ਦਿਨ ਚੜ੍ਹੇ ਦੀਵਾਨ ਤੇ ਗਏ ਤਾਂ ਉਹ ਸੇਵਾਦਾਰ ਪਿੱਛੇ ਬੈਠਾ, ਤਾਂ ਸਾਧ ਸੰਗਤ ਬਾਬਾ ਜੀ ਮੋਹਰਲੀ ਸੀਟ ਤੇ ਬੈਠੇ, ਮੋਹਰੇ ਬੈਠੇ ਬੈਠੇ ਫਿਰ ਹੱਸ ਕੇ ਪਤਾ ਕੀ ਬੋਲੇ, ਕਹਿੰਦੇ ਕਿੱਦਾਂ ਬਈ ਰਾਤੀ ਫਿਰ ਵੇਖ ਲਿਆ ਜੋ ਵੇਖਣਾ ਸੀ। ਤਾਂ ਉਹ ਪਿੱਛੇ ਬੈਠਿਆ ਰੋਣ ਲੱਗ ਪਿਆ, ਕਹਿੰਦਾ ਮਹਾਰਾਜ ਇਹਦਾ ਮਤਲਬ ਤੁਹਾਨੂੰ ਸਭ ਕੁਝ ਪਤਾ। ਕਹਿੰਦੇ ਮਹਾਰਾਜ ਗਲਤੀ ਹੋ ਗਈ ਮੇਰੇ ਤੋਂ। ਕਹਿੰਦੇ ਕਿੱਦਾਂ ਬਈ ਰਾਤੀ ਫਿਰ ਵੇਖ ਲਿਆ ਜੋ ਵੇਖਣਾ ਸੀ। ਰੋਣ ਲੱਗ ਪਿਆ, ਕਹਿੰਦੇ ਜੀ ਗਲਤੀ ਹੋ ਗਈ, ਮੈਨੂੰ ਤੁਹਾਡੀ ਆਗਿਆ ਤੋਂ ਬਗੈਰ ਨਹੀਂ ਸੀ ਵੇਖਣਾ ਚਾਹੀਦਾ, ਕਿਉਂਕਿ ਸਾਧੂ ਦੀ ਸਭ ਤੋਂ ਵੱਡੀ ਸੇਵਾ ਹੈ ਬਚਨ ਮੰਨਣਾ। ਹੋਰ ਭਾਂਡੇ ਮਾਂਜਣੇ ਸਾਧੂ ਦੀ ਕੋਈ ਸੇਵਾ ਨਹੀਂ। ਮੈਂ ਜੀ ਰੋਜ਼ ਉਹਨਾਂ ਦੇ ਜੂਠੇ ਭਾਂਡੇ ਮਾਂਜਦਾ ਸੀ, ਮੈਂ ਉਹਨਾਂ ਦੇ ਕੱਪੜੇ ਧੋਂਦਾ ਸੀ, ਇਹ ਸੇਵਾ ਬਹੁਤ ਛੋਟੀ ਆ।
ਸਭ ਤੋਂ ਵੱਡੀ ਸੇਵਾ ਬਚਨ ਮੰਨਣਾ, ਜਿੱਥੇ ਜੋ ਕਹਿ ਦਿੱਤਾ ਉੱਥੇ ਸਤ ਵਚਨ ਕਰਕੇ ਖਲੋ ਜਾਣਾ। ਤਾਂ ਕਹਿੰਦੇ ਉਹ ਰੋਣ ਲੱਗ ਪਿਆ ਪਿੱਛੇ ਬਹਿ ਕੇ, ਕਹਿੰਦੇ ਜੀ ਗਲਤੀ ਹੋ ਗਈ, ਮੈਨੂੰ ਤੁਹਾਤੋਂ ਪੁੱਛ ਕੇ ਵੇਖਣਾ ਚਾਹੀਦਾ ਸੀ। ਕਹਿੰਦੇ ਚੱਲ ਕੋਈ ਗੱਲ ਨਹੀਂ, ਜੋ ਤੂੰ ਵੇਖਣਾ ਸੀ ਵੇਖ ਹੀ ਲਿਆ। ਕਹਿੰਦੇ ਕੋਈ ਸ਼ੰਕਾ ਤੇ ਨਹੀਂ ਮਨ 'ਚ? ਕਹਿੰਦੇ ਜੀ ਇੱਕ ਸ਼ੰਕਾ ਆ। ਸ਼ੰਕਾ ਇਹ ਆ ਵੀ ਮੇਰੇ ਮਨ ਸੀ ਤੁਸੀਂ ਨਾਮ ਜਪਦੇ ਹੋਵੋਗੇ, ਅੰਦਰ ਚੌਂਕੜਾ ਮਾਰ ਕੇ ਬੰਦਗੀ ਕਰਦੇ ਹੋਵੋਗੇ, ਬਾਣੀ ਪੜ੍ਹਦੇ ਹੋਵੋਗੇ, ਬਾਬਾ ਜੀ ਤੁਸੀਂ ਤਾਂ ਅਰਦਾਸ ਹੀ ਕਰੀ ਗਏ, ਜਦੋਂ ਮੈਂ ਵੇਖਿਆ ਉਦੋਂ ਮੱਥਾ ਟੇਕ ਰਿਹਾ, ਜਦੋਂ ਮੈਂ ਵੇਖਿਆ ਉਦੋਂ ਮੱਥਾ ਟੇਕ ਰਿਹਾ, ਜਦੋਂ ਵੇਖਿਆ ਉਦੋਂ ਤੁਸੀਂ ਮੱਥਾ ਹੀ ਟੇਕ ਰਹੇ, ਸਿਰ ਝੁਕਿਆ ਹੋਇਆ, ਇੰਨੀ ਵਾਰ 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 ਮੱਥਾ ਕਿਉਂ ਟੇਕਿਆ? ਤੇ ਬਾਬਾ ਜੀ ਨੂੰ ਪਤਾ ਕੀ ਕਿਹਾ? ਕਹਿੰਦੇ ਭਾਈ ਗੁਰੂ ਨਾਨਕ ਦੇ ਘਰ ਦਾ ਚੋਲਾ ਪਾਇਆ ਹੋਇਆ, ਗੁਰੂ ਨਾਨਕ ਦੇ ਘਰ ਦੇ ਗੋਲੇ ਨੱਕ ਨੌਕਰ ਬਣੇ ਹੋਏ ਆ, ਓਏ ਦਿਨੇ ਸੰਗਤ ਵਿੱਚ ਵਿਚਰਦੇ ਆ ਕਈ ਜਣੇ ਸਾਨੂੰ ਮੱਥਾ ਟੇਕ ਜਾਂਦੇ ਨੇ, ਰਾਤੀਂ ਦੋ ਘੜੀਆਂ ਸੌਣ ਤੋਂ ਪਹਿਲਾਂ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੱਥਾ ਦੇ ਕੇ ਮੱਥਾ ਟੇਕ ਕੇ ਸੌਂਈਦਾ। ਮਹਾਰਾਜ ਤੁਸੀਂ ਜਾਣੋ, ਤੁਹਾਡੀ ਸੰਗਤ ਜਾਣੇ, ਮੈਂ ਵਿੱਚ ਕੁਝ ਵੀ ਨਹੀਂ। ਕਹਿੰਦੇ ਆਪਣੇ ਆਪ ਨੂੰ ਕੱਢ ਲਈ, ਮਹਾਰਾਜ ਤੁਸੀਂ ਜਾਣੋ, ਤੁਹਾਡੀ ਸੰਗਤ ਜਾਣੇ, ਮੈਂ ਵਿੱਚ ਕੁਝ ਵੀ ਨਹੀਂ। ਆਪਣੇ ਆਪ ਨੂੰ ਕੱਢ ਲਈਦਾ, ਸੰਗਤਾਂ ਦਾ ਟਿਕਿਆ ਮੱਥਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਦੇ ਦਈਦਾ, ਆਪਣੇ ਕੋਲ ਨਹੀਂ ਕੁਝ ਵੀ ਰੱਖੀਦਾ। ਕਹਿੰਦੇ ਅਸੀਂ ਤਾਂ ਉਹਦੇ ਘਰ ਦੇ ਨੌਕਰ। ਸਾਧ ਸੰਗਤ, ਜਿਵੇਂ ਕਿਸੇ ਨੇ ਆਪਣੀ ਮਹਿੰਗੀ ਗੱਡੀ ਤੇ ਡਰਾਈਵਰ ਰੱਖਿਆ ਹੋਵੇ, ਡਰਾਈਵਰ ਦਾ ਕੰਮ ਗੱਡੀ ਚਲਾਉਣੀ ਹੈ, ਭੰਨ ਤੋੜ ਜਿਹੜੀ ਉਹ ਮਾਲਕ ਦੀ ਹੈ। ਮਾਲਕ ਸਰਵਿਸ ਕਰਾਵੇ ਨਾ ਕਰਾਵੇ, ਮਾਲਕ ਪੈਸਾ ਖਰਚੇ ਨਾ ਖਰਚੇ, ਉਹਨੇ ਤੇ ਚਲਾਉਣਾ, ਠੀਕ ਰੱਖਣੀ ਸਹੀ ਰੱਖਣੀ ਮਾਲਕ ਦੀ ਮਰਜ਼ੀ ਹੈ। ਸਾਧ ਸੰਗਤ, ਐਦਾਂ ਜਿਹੜਾ ਸਾਧੂ ਹੈ ਉਹ ਕਰਿੰਦਾ ਬਣ ਕੇ ਕੰਮ ਕਰਦਾ ਹੈ, ਸੇਵਕ ਬਣ ਕੇ ਕੰਮ ਕਰਦਾ ਹੈ, ਆਪਣੇ ਆਪ ਨੂੰ ਇਹ ਨਹੀਂ ਸ਼ੋਅ ਕਰਦਾ ਕਿ ਮੈਂ ਕਰ ਰਿਹਾ। ਸਾਧ ਸੰਗਤ, ਉਦੋਂ ਫਿਰ ਉਹ ਸਾਧੂ ਦੇ ਕੋਲ ਫਲ ਇਕੱਠਾ ਹੋਣਾ ਸ਼ੁਰੂ ਹੋ ਜਾਂਦਾ, ਉਹਦੀ ਵਡਿਆਈ ਇਕੱਠੀ ਹੋਣ ਲੱਗ ਪੈਂਦੀ।